ਪਿਛਲੇ ਸਾਲ ਪੰਜਾਬ ਪੁਲਿਸ ਨੇ 144 ਟਾਇota ਹਾਈਲੈਕਸ ਗੱਡੀਆਂ ਜਿਹੜੀਆਂ ਨੇ ਜਿਹੜੀਆਂ ਪਿਕਅਪ ਵਹੀਕਲਸ ਨੇ ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁਰੱਖਿਆ ਕੋਈ ਫੋਰਸ ਬਣਾਈ ਸੀ ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟਾਇota ਕੰਪਨੀ ਤੋਂ ਇਸ ਮਹਿਕਮੇ ਦਾ ਤੁਹਾਨੂੰ ਸਭ ਨੂੰ ਪਤਾ ਗਲੋਡ ਨਹੀਂ ਕਿ ਕਿ ਭਗਵਾਨ ਕਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਆ ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਆ ਉਹ ਹੋਮ ਮਿਨਿਸਟਰ ਦੀ ਜਵਾਬਦੇਹੀ ਬਣ ਜਾਂਦੀ ਆ ਜਿਹੜੀਆਂ 144 ਗੱਡੀਆਂ ਟਾਇota ਹਾਈਲਕਸ ਖਰੀਦੀਆਂ ਸੜਕ ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ ਉਹਨਾਂ ਵਿੱਚ ਬਹੁਤ ਵੱਡੇ ਬੰਦੇ ਉੱਤੇ ਭ੍ਰਿਸ਼ਟਾਚਾਰੀ ਹੋਈ ਆ ਬੇਈਮਾਨੀ ਹੋਈ ਆ ਪੈਸੇ ਖਾਦੇ ਗਏ ਨੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਣੇ ਕਿਸੇ ਡੀਲਰ ਦੇ ਕੋਲੋਂ ਤੇ ਉਹ ਤੁਸੀਂ 네ਗੋਸ਼ੀਏਟ ਕਰਦੇ ਹੋ ਕਿ ਗੱਡੀ ਕਿੰਨੇ ਦੀ ਆ ਜੀ ਉਹ ਕਹਿੰਣਗੇ ਜੀ ਗੱਡੀ ਲੈਟ ਸੇ 35 ਲੱਖ ਦੀ ਆ ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ ਔਰ ਉਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ ਤੁਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੇ ਇੱਕ ਆਮ ਰਿਵਾਜ ਹੈ ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਕਟਿਆ ਬਲਕ ਵਿੱਚ 144 ਟੋヨタ ਹਾਈਲਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ ਖਰੀਦੀਆਂ ਨੇ ਇਹਨਾਂ ਨੇ ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ 36 ਲੱਖ 99000 903 ਰੁਪਏ ਬਿਲਿੰਗ ਤੇ ਹੈ ਜੋ ਤੁਸੀ 144 ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ 네ਗੋਸ਼ੀਏਟ ਕਰਦੀ ਆ ਡੀਲਰਸ਼ਿਪ ਨਾਲ ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ 네ਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ 144 ਗੱਡੀਆਂ ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ ਇੱਕ ਗੱਡੀ ਜੇ ਲਗਭਗ 37 ਲੱਖ ਦੀ ਆ ਮੋٹے ਤੌਰ ਤੇ ਤਾਂ 144 ਦਾ ਰਕਮ ਕਿੰਨੀ ਬਣ ਗਈ ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਸ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ ਲੇਕਿਨ ਇਹਨਾਂ ਨੇ ਉਹਦੇ ਨਾਲ ਟਾਇਓਟਾ ਕੰਪਨੀ ਨਾਲ ਜਾਂ ਜਿਹੜਾ ਜਿਸ ਦੇ ਥਰੂ ਇਹਨਾਂ ਨੇ ਪਰਚੇਸ ਕੀਤੀ ਔਰ ਨਾਮ ਕੀ ਸੀ ਦੱਸੋ ਜਰਾ ਹਾਂ ਗਲੋ ਨਹੀਂ ਨਹੀਂ ਜਿਹੜਾ ਟਾਇਓਟਾ ਕਿਰਲੋਸਕ ਮੋਟਰਸ ਪ੍ਰਾਈਵੇਟ ਲਿਮਟਿਡ ਉਹਦੇ ਨਾਲ ਕਿਤੇ ਨੇ ਗੋਸ਼ੀਏਟ ਨਹੀਂ ਕੀਤਾ ਕਿ ਸਾਨੂੰ ਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ ਸਾਨੂੰ ਕਹਿੰਦੇ ਤੇ ਛੋਟ ਦਿਓ ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸਿਗੇ ਇਹ ਕੋਈ ਭਗਵੰਤ ਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂ ਗੇ ਲੇਕਿਨ ਇਹਨਾਂ ਨੇ ਕੋਈ ਨੇਗੋਸ਼ੀਏਸ਼ਨ ਨਹੀਂ ਕੀਤੀ ਔਰ ਇਹਦੇ ਚ ਇੱਕ ਹੋਰ ਬਹੁਤ ਵੱਡਾ ਫਲੋ ਆ ਕਿ ਇੱਕ ਜੇਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀਂ ਖਰੀਦ ਕਰਨੀ ਆ ਤਾਂ ਯੂ ਹੈਵ ਟੂ ਗੋ ਥਰੂ ਦੈਟ ਪ੍ਰੋਸੈਸ ਜੇਮ ਪੋਰਟਲ ਦੇ ਥਰੂ ਅਗਰ ਉਹ ਜੇਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗਿਆ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆ। ਆਈ ਐਮ ਟੋਲਡ ਅਕੋਰਡਿੰਗ ਟੂ ਦ ਇਨਫੋਰਮੇਸ਼ਨ ਕਿ ਇਹ ਜੈਮ ਪੋਰਟਲ ਤੇ ਗੱਡੀ ਨਹੀਂ ਸਿੱਗੀ ਕੋਈ ਗੱਲ ਨਹੀਂ ਗੀ। ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ। ਲੈਟਸ ਸੇ ਟੋ요ਟਾ ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ ਹਰਿਆਣਾ ਤੇ ਦਿੱਲੀ ਦੇ ਵਿੱਚ ਲਾਗੇ ਲਾਗੇ ਨਾਰਥ ਇੰਡੀਆ ਦੇ ਵਿੱਚ ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਕਿ ਵੀ ਸਾਨੂੰ ਫੁਲਾਨੇ ਡੀਲਰਸ਼ਿਪ ਨੇ ਗਲੋਬਲ ਨੇ ਇੰਨੀ ਕੋਟੇਸ਼ਨ ਦਿੱਤੀ ਆ। ਫਲਾਨੇ ਡੀਲਰ ਨੇ ਸਾਨੂੰ ਇਨੀ ਕੋਟੇਸ਼ਨ ਦਿੱਤੀ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦਿਓਗੇ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਕੋਈ ਐਫਰਟ ਨਹੀਂ ਕੀਤਾ ਗਿਆ ਜਿੰਨਾ ਟਾਇਓਟਾ ਕੇਰਲੋਸਕਰ ਨੇ ਜਾਂ ਗਲੋਬ ਟਾਇਓਟਾ ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ ਜਿੰਨੇ ਪੈਸੇ ਉਹਨਾਂ ਨੇ ਮੰਗੇ ਪੂਰੇ ਪੂਰੇ ਅਦਾਇਗੀ ਕੀਤੀ ਗਈ ਅੱਛਾ ਹੁਣ ਮੈਂ ਨਾਲ ਲਾਇਆ ਹੋਇਆ ਇਹਦੇ ਇੱਕ ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ WhatsApp ਕਰ ਦੂੰਗਾ ਮੈਂ ਨਾਲ ਇੱਕ ਪ੍ਰਾਈਵੇਟ ਪਰਚੇਜ਼ਰ ਦਾ ਬਿੱਲ ਆਇਆ ਵਾ ਉਸ ਬਿੱਲ ਦੇ ਮੁਤਾਬਕ ਉਸ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਊਂਟ ਦਿੱਤਾ ਜੀ ਉਹਨੂੰ 10 ਲੱਖ ਪਲੱਸ ਇੱਕ ਇੱਕ ਬੰਦੇ ਨੇ ਇੱਕ ਗੱਡੀ ਖਰੀਦਣੀ ਸੀਗੀ ਉਹਨੂੰ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਦੇ ਦਿੱਤਾ ਟੈਯੋਟਾ ਵਾਲਿਆਂ ਨੇ ਔਰ 10 ਲੱਖ ਰੁਪਏ ਇੱਕ ਗੱਡੀ ਤੇ ਜੀ ਬਿਕਾਉਜ਼ ਦਿਸ lets me just complete ji 10 ਲੱਖ ਰੁਪਇਆ ਡਿਸਕਾਊਂਟ ਇੱਕ ਬਿਲ ਮੇ ਨਾਲ ਲਾ ਰਿਆ ਆਪਣੇ ਕੋਲੋਂ ਨਹੀਂ ਕਰ ਰਿਆ ਕੁਝ ਵੀ ਔਰ ਆਮ ਕੀ ਕਿਆ ਜਾ ਰਿਹਾ ਮੇਰੇ ਮੇਰੇ ਕਰੀਬੀ ਰਿਸ਼ਤਦਾਰਾਂ ਨੇ ਖਰੀਦੀ ਗੱਡੀ ਇਹ ਪਿਕਅਪ ਹੈ ਮੇਰੇ ਆਪਣੇ ਸਾਡੇ ਪਿੰਡ ਵਿੱਚ ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਹੈ ਉਹ ਕਹਿੰਦੇ ਜੀ ਮੈਨੂੰ ਵੀ 10 ਲੱਖ ਪਲੱਸ ਡਿਸਕਾਊਂਟ ਦਿੱਤਾ 15 ਲੱਖ ਵੀ ਦਿੰਦੇ ਨੇ ਡਿਸਕਾਊਂਟ ਅਗਰ ਪੰਜਾਬ ਸਰਕਾਰ ਐਫਰਟ ਕਰਦੀ ਪੰਜਾਬ ਪੁਲਿਸ ਤੇ ਟਾਇota ਦੇ ਨਾਲ ਬੈਠ ਕੇ ਹਾਈएस्ट ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ 10 ਤੋਂ 15 ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ ਔਰ ਅਗਰ ਇੰਨਾ ਡਿਸਕਾਊਂਟ ਮਿਲੇ 10 ਤੋਂ 15 ਲੱਖ ਰੁਪਏ ਦਾ ਦੈਟ ਮੀਨਸ ਪੰਜਾਬ ਸਰਕਾਰ ਕੁਡ ਹੈਵ ਸੇਵਡ 14 ਕਰੋੜ ਤੋਂ ਲੈ ਕੇ 22 ਕਰੋੜ ਰੁਪਇਆ ਅਗਰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਬਚਣਾ ਸੀ ਪਰ ਨਹੀਂ ਬਚਾਇਆ ਗਿਆ ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ ਉਹ ਪੈਸੇ ਕਿਸੇ ਨੇ ਖਾਦੇ ਨੇ ਔਰ ਚੀਫ ਮਿਨਿਸਟਰ ਦਾ ਜਿਹੜਾ ਉਸਟੀ ਰਾਜਪੀਰ ਸਿੰਘ ਘੁੰਮਣ ਪਤਾ ਲੱਗਿਆ ਹੁਣ ਸੀ ਦਿਸ ਇਜ਼ ਅ ਸਬਜੈਕਟ ਆਫ ਇਨਵੈਸਟੀਗੇਸ਼ਨ ਐਂਡ ਇਨਕੁਆਇਰੀ ਵੀ ਹੈਵ ਲਰਨਡ ਕਿ ਗਲੋਬ ਟਾਇota ਨੇ ਬਿਕੋਜ਼ ਉਹਨਾਂ ਨੇ ਪ੍ਰੋਬੇਬਲੀ ਡੀਲ ਕਰਾਈ ਜਾ ਟਾਇota ਗਲੋਬ ਵਾਲੇ ਵਰਦੀ ਇੰਟਰਮੀਡੀਟੇਰੀ ਵਰਦੀ ਗੋ ਬਿਟਵੀਨ ਇਨ ਦਸ ਟੀਲ ਕਿ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ ਟਾਇota ਇਨੋਵਾ ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ ਬਿਕੋਜ਼ ਆਫ ਦਸ ਟੀਲ ਅਪਾਰਟ ਫਰਮ ਜਿਹੜਾ ਕਮਿਸ਼ਨ ਖਾਦਾ ਗਿਆ ਇਸ ਤੋਂ ਸਾਡਾ ਇਹ ਮੰਨਣਾ ਵਾ ਇਹ ਬਹੁਤ ਵੱਡੀ ਬੇਈਮਾਨੀ ਹੋਈ ਆ ਦਿਸ ਇਜ਼ ਅ ਗ੍ਰੇਵ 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 ਇਸ਼ੂ ਆਫ ਕਰਪਸ਼ਨ ਰਿਲੇਟਿਡ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਕਮ ਹੋਮ ਮਿਨਿਸਟਰ ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਆ ਦਿਸ ਸ਼ੁੱਡ ਬੀ ਡੈਲਟ ਅੰਡਰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ 1988 ਅੰਡਰ ਦ ਆਈਪੀਸੀ 1860 ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਬੋਲਦਾ ਚੱਕ ਕੇ ਵਿਜੀਲੈਂਸ ਚੱਕ ਕੇ ਪੁਲਿਸ ਦੇ ਪਰਚੇ ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ ਉਹਨਾਂ ਦੇ ਮੁਕੱਦਮੇ ਝੂਠੇ ਕੀਤੇ ਜਾਂਦੇ ਨੇ ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਮਸਲਾ ਰੱਖਿਆ ਦਿਸ ਇਜ਼ ਅ ਬਲੇਟੈਂਟ ਕਰਾਪਸ਼ਨ ਬਾਏ ਦਾ ਚੀਫ ਮਿਨਿਸਟਰ ਹਿਮਸੈਲਫ ਬਲੇਟੈਂਟ ਸਾਫ਼ ਨਜ਼ਰ ਆਉਂਦਾ ਅਗਰ ਆਪਾਂ ਇੱਕ ਗੱਡੀ ਸਾਨੂੰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਡਿਸਕਾਊਂਟ ਮਿਲਦਾ ਤੇ ਫਿਰ 144 ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾ ਕਿ ਇਹ ਗੱਲ ਸਾਹਮਣੇ ਆ ਗਈ ਕਿ 15 ਕਰੋੜ ਤੋਂ ਲੈ ਕੇ ਤੇ 21.2 ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ ਇਹ ਪੈਸੇ ਕਿਤੇ ਤਾਂ ਗਏ ਨੇ ਇੰਨਾ ਪੋਲੀ ਤਾਂ ਪੰਜਾਬ ਸਰਕਾਰ ਹੈ ਨਹੀਂ ਕਿ ਕਿ ਟヨタ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਹਨੇ ਪੈਸੇ ਦੇ ਦਿੱਤੇ ਉੱਥੇ ਔਰ ਮੈਂ ਆਈ ਵਾਸ ਸਰਪ੍ਰਾਈਜ਼ ਜਦੋਂ ਪਹਿਲੇ ਦਿਨ ਗੱਲ ਹੋਈ ਹੈ ਨਾ ਆਈ ਵਾਸ ਸਰਪ੍ਰਾਈਜ਼ ਕਿ ਐਡੀ ਮਹਿੰਗੀ ਗੱਡੀ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ ਨਾਰਮਲ ਕੋਰਸ ਵਿੱਚ ਜਿਹੜੇ ਕਲਾਸ 1 ਆਫਸਰਸ ਨੇ ਪੁਲਿਸ ਦੇ ਉਹਨਾਂ ਨੂੰ ਆਈ ਥਿੰਕ ਬਲੇਰੋ ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਇਦਾਂ ਦੀਆਂ ਗੱਡੀਆਂ ਦਿੱਤੀਆਂ ਨੇ 36 ਲੱਖ ਰੁਪਇਆ ਸੜਕ ਸੁਰੱਖਿਆ ਫੋਰਸ ਜਿਹੜੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜਿਆਦਾ ਚੰਗੀ ਤਰ੍ਹਾਂ ਨਾਲ ਤੁਸੀਂ ਕੋਈ ਦੇਖੀ ਹੋਊਗੀ ਉਦਾਂ ਹੀ ਪਸ਼ੂ ਫਿਰਦੇ ਨੇ ਸੜਕਾਂ ਤੇ ਉਵੇਂ ਹੀ ਐਕਸੀਡੈਂਟ ਹੁੰਦੇ ਨੇ ਅਗੇ ਪੰਜਾਬ ਸਰਕਾਰ ਕੋਈ ਪਾਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਬਣਾਈ ਆ ਉਦੋਂ ਦੀਆਂ ਕੁਝ ਘਟੀਆਂ ਵੀ ਕਿੰਨੀ ਘਟੀਆਂ ਕਿ ਐਵੇਂ ਸਾਡਾ ਜਿਹੜਾ 40 50 60 70 ਕਰੋੜ ਰੁਪਇਆ ਲੱਗ ਗਿਆ ਪਤਾ ਨਹੀਂ ਕਿੰਨਾ ਕੈਲਕੂਲੇਟ ਕਰੇ ਜੇ 35 35 ਲੱਖ ਦੀ ਇੱਕ ਗੱਡੀ ਹੋਵੇ ਤਾਂ 144 ਕਿੰਨੀ ਆਉਂਦੀ ਜਸ ਕੈਲਕੂਲੇਟ ਔਨ ਦ ਦਿਸ ਥਿੰਗ 53 ਕਰੋੜ ਰੁਪਈਆ ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ 144 ਹੈ ਜੀ ਅੱਛਾ ਚਲੋ 50-60 ਕਰੋੜ ਰੁਪਈਆ ਦੀ ਪਚੇਸ ਹੋਈ ਹੈ ਕੀ ਉਹਦੇ ਨਾਲ ਪੰਜਾਬ ਦੇ ਵਿੱਚ ਐਕਸੀਡੈਂਟ ਘਟੇ ਨਹੀਂ ਵਾਕੇ ਜਿਹੜਾ ਡੀਜੀਪੀ ਟ੍ਰੈਫਿਕ ਨਾਲ ਰਿਲੇਟ ਕਰਦਾ ਉਹਨੂੰ ਆਣ ਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਕਿਉਂਕਿ ਨਾਰਮਲ ਕੋਰਸ ਵਿੱਚ ਵੀ ਵਾਸ ਸੇਇੰਗ ਕਿ 5-5 ਹਜ਼ਾਰ ਦੇ ਲਾਗੇ ਮੋਤਾ ਹੁੰਦੀਆਂ ਐਕਸੀਡੈਂਟਾਂ ਚ ਐਨਿਊਅਲੀ ਪੰਜਾਬ ਦੇ ਵਿੱਚ ਕੀ ਇਹ ਸਰਰ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ ਤੇ ਕੀ ਇੱਡੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ ਉਹਨਾਂ ਦੀਆਂ ਜਿਹੜੀਆਂ ਸਧਾਰਨ ਗੱਡੀਆਂ ਨੇ ਉਹ ਹਾਫ ਤੇ ਰੇਟ ਵਿੱਚ ਮਿਲ ਸਕਦੀਆਂ ਪਰ ਟਾਇਓਟਾ ਪਿਕਅਪ ਕੀਤੀ ਗਈ ਆ ਫਿਰ ਟਾਇਓਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ 37 ਲੱਖ ਰੁਪਏ ਦੀ ਖਰੀਦ ਕੀਤੀ ਗਈ ਆ ਉਹ ਪਿਕਅਪ ਕੀਤੀ ਗਈ ਆ ਲੱਭੀ ਗਈ ਆ ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਿਲਾਉਂਦੇ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼ ਫਿਰ ਉਹਨਾਂ ਦੇ ਨਾਲ ਤਲੁਕਤ ਪੈਦਾ ਕੀਤਾ ਗਿਆ ਕੋਈ ਟੈਂਡਰਿੰਗ ਪ੍ਰੋਸੈਸ ਫਾਲੋ ਕੋਈ ਕੰਪੀਟੀਸ਼ਨ ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਹਾਰ ਨਹੀਂ ਦਿੱਤਾ ਗਿਆ ਸਾਰੇ ਇੰਡੀਆ ਦੇ ਟਾਇota ਮੈਨੂਫੈਕਚਰਰਸ ਜਾਂ ਇਨ ਥਿਸ ਕੈਟੇਗਰੀ ਆਫ ਵਾਹਕਲ ਜਿਹੜੀ ਪਿਕਅਪ ਵਾਹਕਲ ਹੈ ਇਸ ਕੈਟੇਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ ਵਿੱਚੇ ਟਾਇota ਦੇ ਜਾਂ ਵਿੱਚੇ ਹੀ ਇਸੂਜ਼ੂ ਦੇ ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ ਲੇਕਿਨ ਚੀਫ ਮਿਨਿਸਟਰ ਦਾ ਆਫਿਸ ਆਫ ਵੈਰੀ ਮੱਚ ਡੀਪਲੀ ਇੰਟਰਸਟਿਡ ਕਿ ਨਹੀਂ ਜੀ ਅਪਾ ਟਾਇota ਹਾਈਲੈਕਸ ਹੀ ਲੈਣੀ ਆ ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ ਸੋ ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਦੇ ਦਾ ਬੜੀ ਛੇਤੀ ਚੁਟਕਲੇ ਤੇ ਤੰਸ ਕਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ ਕੀ ਭਗਵੰਤ ਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ ਟਾਈਮ ਬਾਉਂਡ ਇਨਕੁਆਇਰੀ ਫਰਮ ਦ ਵਿਜੀਲੈਂਸ ਬਿਊਰੋ ਕਰਵਾਉਣ ਨਹੀਂ ਕਰਾਉਣਗੇ ਪਰ ਵੀ ਵਿਲ ਫਾਲੋਅ ਏਟ ਦਿਸ ਕੰਪਲੇਂਟ ਅਪ ਵਿਦ ਦ ਸੀਬੀਆਈ ਵੀਲ ਫਾਲੋਅ ਦਿਸ ਕੰਪਲੇਂਟ ਅਪ ਵਿਦ ਈਡੀ ਵੀ ਵਿਲ ਫਾਲੋਅ ਦਿਸ ਕੰਪਲੇਂਟ ਅਪ ਵਿਦ ਦ ਹੋਮ ਮਿਨਿਸਟਰ ਐਂਡ ਅਲਟੀਮੇਟਲੀ ਕੁਛ ਨਹੀਂ ਇਹ ਕਰਨਗੇ ਪੰਜਾਬ ਵਾਲੇ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੂਦੇ ਤੇ ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਗੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ